ਇਹਨਾਂ ਨੂੰ ਮਤਲਬ ਜਿਹੜੇ ਇੱਥੇ ਬੈਠੇ ਨੇ,
ਬੈਠੋ ਜੀ, ਬੈਠੋ। ਬਾਬਾ ਜੀ, ਕੋਈ ਗੱਲ ਨਹੀਂ, ਕਰਦੇ ਆ।
ਬਣਾ ਕੇ ਕੰਮ।
ਖੜ ਜਾਓ ਨਾਲ। ਆ ਬਾਈ ਨੂੰ ਅੱਗੇ ਨੂੰ ਕਰ ਲਓ।
ਨਹੀਂ, ਨਹੀਂ,
ਨਹੀਂ, ਬਾਅਦ ਚ ਚੱਕ ਲੈਂਦੇ ਆ।
ਬਾਅਦ ਚੱਕ।
ਮੈਂ ਇਹਦਾ
ਆ
ਜਾਓ ਜੀ, ਆ ਜਾਓ।
ਹਾਂ, ਹਾਂ ਜੀ।
ਘੁੰਮ ਜਾਓ, ਇੱਧਰ ਨੂੰ ਘੁੰਮ ਜਾਓ ਬਾਈ। ਆਇਓ।
ਦਿਖਦੀ ਹੋਵੇ।
ਬਾਈ ਛੋਟੂ।
ਯਾਨੀ ਇੱਕ ਸਾਈਡ ਤੇ ਚਲੋ।
ਉਰੇ ਲਿਆ, ਆ ਲਿਆ, ਲਿਆ ਬਾਈ, ਲਿਆ ਬਾਈ, ਆ ਮੁੰਡੇ ਦਾ ਵੀ।
ਬਾਬੇ ਦੇ ਨਾਲ ਬੈਠ।
ਸਤਨਾਮ ਵਾਹਿਗੁਰੂ।
ਬਾਬਾ ਜੀ,
ਦੇਖੋ ਬੱਚੇ, ਕੋਈ ਪਿੱਛੇ ਨਾ ਹੋਵੇ।
ਆ ਲਾ ਦੋ। ਹਾਂਜੀ, ਹਾਂ, ਲਵੇ ਲਾ ਦੋ।
ਸਤਨਾਮ ਵਾਹਿਗੁਰੂ, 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 ਸਤਨਾਮ।
ਹਾਂਜੀ, ਕੀ ਨਾਂ ਜੀ?
ਬਾਬਾ ਵਧਾਵਾ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮੂਰਤ ਕੀਤਾ?
ਅੱਜ ਦੇ ਦਿਨ ਆਪਾਂ ਬੜਾ ਵਧੀਆ ਸਾਨੂੰ ਖੁਸ਼ੀ ਦਾ ਦਿਨ ਪ੍ਰਾਪਤ ਹੋਇਆ ਕਿ ਭਗਤ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ Goh ਪਿੰਡ ਦਾ ਸੰਗਤ ਦਾ ਬੜਾ ਖੁਸ਼ੀ ਦਾ ਦਿਨ ਅੱਜ ਸਾਨੂੰ ਮਹਿਸੂਸ ਹੋਇਆ। ਇਹ ਜਿਹੜੀ ਸੰਗਤ ਇਕੱਠੀ ਹੋਈ ਆ, ਇਹ ਬੜੇ ਗੋਡਾ ਮੋਢਾ ਲਾ ਕੇ ਸਾਰੀ ਸੰਗਤ ਹੁੰਮ ਆ ਕੇ ਗੁਰੂ ਰਵਿਦਾਸ ਭਗਤ ਦੇ ਗੁਰਪੁਰਬ ਦੇ ਗੁਰਦੁਆਰੇ ਸਾਹਿਬ ਇਕੱਠੇ ਹੋਏ ਨੇ ਤੇ ਉਸ ਖੁਸ਼ੀ ਦੇ ਵਿੱਚ ਅੱਜ ਲੰਗਰ ਹਾਲ ਦਾ ਨੀਂਹ ਪੱਥਰ ਬਾਬਾ ਜੀ ਵੱਲੋਂ, ਕਾਰ ਸੇਵਾ ਵੱਲੋਂ, ਨਗਰ ਵੱਲੋਂ ਇਹ ਰੱਖਿਆ ਗਿਆ ਤੇ ਬੜੀ ਖੁਸ਼ੀ ਦੀ ਗੱਲ ਹੈ ਤੇ ਇਹ ਨਗਰ ਦਾ ਬੜਾ ਵੱਡਾ ਸਹਿਯੋਗ ਹੈ ਤੇ ਬੜੀ ਸਾਨੂੰ ਇਸ ਗੁਰਦੁਆਰੇ ਆ ਕੇ ਬੜੀ ਖੁਸ਼ੀ ਮਿਲੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ। ਹਾਂਜੀ ਬਾਬਾ ਜੀ, ਕੀ ਨਾਂ ਜੀ?
ਮੇਰਾ ਨਾਮ ਗਿਆਨੀ ਸ਼ਮਸ਼ੇਰ ਸਿੰਘ, ਹੈੱਡ ਗ੍ਰੰਥੀ ਬੁੱਢਾ ਦਲ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਅੱਜ?
ਅਸੀਂ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਕਿ ਭਗਤ ਰਵਿਦਾਸ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਸਾਰੀਆਂ ਨਗਰ ਨਿਵਾਸੀ ਸੰਗਤਾਂ ਨੇ ਰਲ ਮਿਲ ਕੇ ਬੜੇ ਉੱਦਮ ਉਪਰਾਲੇ ਦੇ ਨਾਲ ਮਨਾਉਣਾ ਕੀਤਾ ਹੈ। ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਲੰਗਰ ਦੀ ਸੇਵਾ ਹੈ, ਉਹ ਅੱਜ ਆਰੰਭ ਕੀਤੀ ਹੈ ਕਾਰ ਸੇਵਾ ਵਾਲੇ ਬਾਬੇ ਬਾਬਾ ਵਧਾਵਾ ਸਿੰਘ ਜੀ ਵੱਲੋਂ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਉਹ ਸਾਰੀਆਂ ਰਲ ਮਿਲ ਕੇ ਬਾਬਾ ਜੀ ਦਾ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਹਨ। ਅੱਜ ਦੇ ਦਿਨ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਅੱਜ ਸਾਡੇ ਨਗਰ ਦੇ ਵਿੱਚ ਮਹਾਂਪੁਰਸ਼ਾਂ ਨੇ ਆ ਕੇ ਲੰਗਰ ਹਾਲ ਦਾ ਨੀਂਹ ਪੱਥਰ ਰੱਖਿਆ। ਬਹੁਤ ਬਹੁਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਘੁੰਮ ਜਾਓ ਇੱਧਰ ਨੂੰ ਘੁੰਮ।
ਬੋਲੇ ਸੋ।
ਪਤਾ ਲੱਗ ਗਿਆ। ਹਾਂਜੀ, ਕੀ ਨਾਂ ਜੀ?
ਹਰਮੇਸ਼ ਸਿੰਘ ਹੈ ਜੀ।
ਹਾਂਜੀ, ਹਾਂ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਲੰਗਰ ਹਾਲ ਦਾ ਉਦਘਾਟਨ ਕੀਤਾ?
ਹਾਂ, ਬਹੁਤ ਵਧੀਆ ਗੱਲ ਹੈ ਜੀ। ਬਾਬਾ ਜੀ ਦੇ ਅਸੀਂ ਪਹਿਲਾਂ ਵੀ ਜਾ ਕੇ ਆਏ ਇੱਕ ਦੋ ਦਫਾ।
ਹੂੰ।
ਹੁਣ ਅੱਜ ਬਾਬਾ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਲੰਗਰ ਹਾਲ ਦਾ ਉਦਘਾਟਨ ਕੀਤਾ ਜੀ। ਬਾਬਾ ਜੀ ਨੂੰ ਬੇਨਤੀ ਕਰੀ ਅਸੀਂ, ਬਾਬਾ ਜੀ ਕਹਿੰਦੇ ਅਸੀਂ ਤੁਹਾਡਾ ਜਿਹੜਾ ਗੁਰੂ ਘਰ ਦਾ ਲੰਗਰ ਹਾਲ ਹੈ, ਅਸੀਂ ਤਨਦੇਹੀ ਨਾਲ ਪੂਰੀ ਐਨ ਮਦਦ ਜ਼ਰੂਰ ਕਰਾਂਗੇ।
ਹਾਂਜੀ।
ਸੰਗਤਾਂ ਦਾ, ਪਿੰਡ ਨਗਰ ਨਿਵਾਸੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਪਿਛਲੇ ਕਈ ਸਾਲਾਂ ਤੋਂ ਪਿੰਡ ਨਗਰ ਨਿਵਾਸੀ ਸਾਡੀ ਲੰਗਰ ਹਾਲ, ਲੰਗਰ ਵਾਸਤੇ ਮਾਇਆ ਅੱਗੇ ਗੁਰੂ ਘਰ ਵਾਸਤੇ ਦੇ ਰਹੇ ਨੇ। ਅਸੀਂ ਹੁਣ ਵੀ ਆਸ ਕਰਦੇ ਹਾਂ ਨਗਰ ਨਿਵਾਸੀ ਸਾਡਾ ਵੱਧ ਚੜ੍ਹ ਕੇ ਅੱਗੇ ਵਾਂਗੂ ਜਿੱਦਾਂ ਗੁਰੂ ਘਰ ਬਣਾਇਆ ਸੀ, ਉਸੇ ਤਰ੍ਹਾਂ ਸਾਡੀ ਮਦਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਮੇਸ਼ ਸਿੰਘ ਪ੍ਰਧਾਨ, ਗੁਰਦੁਆਰਾ ਭਗਤ ਰਵਿਦਾਸ ਜੀ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਸੰਬੰਧ ਵਿੱਚ ਭੋਗ ਪਾਏ ਗਏ ਨੇ, ਕੀਰਤਨ ਕੀਤਾ ਗਿਆ ਹੈ ਔਰ ਨਗਰ ਨਿਵਾਸੀਆਂ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਹੈ। ਖੁਸ਼ੀ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਸੰਬੰਧ ਵਿੱਚ ਲੰਗਰ ਹਾਲ ਦਾ ਬਾਬਾ ਵਧਾਵਾ ਸਿੰਘ ਜੀ ਕਾਰ ਸੇਵਾ ਵਾਲੇ ਮਾਛੀਵਾੜੇ ਵਾਲਿਆਂ ਨੇ ਉਦਘਾਟਨ ਕੀਤਾ ਹੈ। ਬਾਬਾ ਜੀ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਇਹ ਤੁਹਾਡਾ ਲੰਗਰ ਹਾਲ ਦਾ ਜੋ ਨੀਂਹ ਪੱਥਰ ਰੱਖਿਆ ਹੈ, ਅਸੀਂ ਪੂਰੀ ਤੁਹਾਡਾ ਲੰਗਰ ਹਾਲ ਬਣਾਉਣ ਦੀ ਪੂਰੀ ਮਦਦ, ਸਹਿਯੋਗ ਮਦਦ ਕਰਾਂਗੇ। ਅਸੀਂ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।